ਵੱਡੀ ਖਬਰ ਸਾਹਮਣੇ ਆਈ ਹੈ, ਸਿਆਸਤ ਦੇ ਵਿੱਚ ਵੱਡਾ ਭੂਚਾਲ ਆਇਆ ਹੈ। ਸੀਐਮ ਅਸਤੀਫਾ ਦੇਣਗੇ, ਤਮਾਮ ਕੈਬਨਿਟ ਮੰਤਰੀ ਵੀ ਅਸਤੀਫਾ ਦੇਣਗੇ, ਕਿਉਂਕਿ ਗੱਠਜੋੜ ਟੁੱਟ ਚੁੱਕਿਆ ਹੈ, ਜਿਸ ਕਰਕੇ ਬੀਜੇਪੀ ਅਤੇ ਜੇਜੇਪੀ ਦੇ ਰਾਹ ਅੱਡੋ ਅੱਡ ਹੋ ਚੁੱਕੇ ਨੇ। ਪੂਰੀ ਕੈਬਨਿਟ ਸਣੇ ਸੀਐਮ ਖੱਟੜ ਜਿਹੜੇ ਆ ਅਸਤੀਫਾ ਦੇਣਗੇ। ਐਮਰਜੈਂਸੀ ਮੀਟਿੰਗ ਵੀ ਬੁਲਾਈ ਗਈ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰਿਆਣਾ ਦੀ ਸਿਆਸਤ ਦੇ ਵਿੱਚ ਇਹ ਵੱਡਾ ਭੂਚਾਲ ਆਇਆ ਕਿ ਬੀਜੇਪੀ ਅਤੇ ਜਨਨਾਇਕ ਜਨਤਾ ਪਾਰਟੀ ਦੇ ਰਾਹ ਅੱਡੋ ਅੱਡ ਹੋ ਚੁੱਕੇ ਨੇ ਤੇ CM Manohar Lal Khattar ਅਸਤੀਫਾ ਦੇ ਸਕਦੇ ਨੇ, ਉਹਨਾਂ ਦੇ ਨਾਲ ਨਾਲ ਕੈਬਨਿਟ ਮੰਤਰੀ ਵੀ ਅਸਤੀਫਾ ਦੇ ਸਕਦੇ ਨੇ, ਕਿਉਂਕਿ ਸੀਐਮ ਖੱਟੜ ਦੇ ਵੱਲੋਂ ਜੋ ਹੈ ਅੱਜ ਇੱਕ ਐਮਰਜੈਂਸੀ ਮੀਟਿੰਗ ਬਣਾਈ ਗਈ ਹੈ, ਬੁਲਾਈ ਗਈ ਹੈ, ਜਿਸ ਦੇ ਤਹਿਤ ਜੋ ਜਾਣਕਾਰੀ ਮਿਲ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਹਰਿਆਣਾ ਦੇ ਵਿੱਚ ਨਵੇਂ ਸਿਰੇ ਤੋਂ ਸਰਕਾਰ ਬਣੇਗੀ, ਕਿਉਂਕਿ ਬੀਜੇਪੀ ਅਤੇ ਜੇਜੇਪੀ ਯਾਨੀ ਕਿ ਜਨਨਾਇਕ ਜਨਤਾ ਪਾਰਟੀ ਦੇ ਰਾਹ ਅੱਡੋ ਅੱਡ ਹੋ ਚੁੱਕੇ ਨੇ। ਐਮਰਜੈਂਸੀ ਮੀਟਿੰਗ ਬੁਲਾਈ ਗਈ ਹੈ। ਹਾਲਾਂਕਿ ਲਗਾਤਾਰ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸਨ ਕਿ ਆਖਿਰਕਾਰ ਹਰਿਆਣਾ ਦੇ ਵਿੱਚ ਸੀਐਮ ਬਦਲਿਆ ਜਾ ਸਕਦਾ ਹੈ, ਪਰ ਅਚਾਨਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸੀਐਮ ਖੱਟੜ ਸਣੇ ਪੂਰੀ ਕੈਬਨਿਟ ਅਸਤੀਫਾ ਦੇਵੇਗੀ, ਕਿਉਂਕਿ ਬੀਜੇਪੀ ਅਤੇ ਜੇਜੇਪੀ ਦਾ ਗੱਠਜੋੜ ਜਿਹੜਾ ਹੈ ਟੁੱਟ ਚੁੱਕਿਆ ਹੈ, ਦੋਵਾਂ ਦੇ ਰਾਹ ਅੱਡੋ ਅੱਡ ਹੋ ਚੁੱਕੇ ਨੇ। ਇਸ ਤੇ ਕਾਰਨ ਕੀ ਰਹੇ ਨੇ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਹਰਿਆਣਾ ਦੇ ਵਿੱਚ ਨੌਂ ਸਾਲ ਤੋਂ ਜ਼ਿਆਦਾ CM Manohar Lal Khattar ਜਿਹੜੇ ਹੈ ਸੀਐਮ ਦੀ ਕੁਰਸੀ ਤੇ ਸਨ, ਪਰ ਅਚਾਨਕ ਹੁਣ ਉਹ ਅਸਤੀਫਾ ਦੇ ਸਕਦੇ ਨੇ। ਤੇ ਜੇਕਰ ਨਵੇਂ ਸੀਐਮ ਦੀ ਗੱਲ ਕੀਤੀ ਜਾਵੇ ਤਾਂ ਇਸ ਲਿਸਟ ਦੇ ਵਿੱਚ ਨਾਇਬ ਸਿੰਘ ਸੈਣੀ ਸਭ ਤੋਂ ਅੱਗੇ ਚੱਲ ਰਹੇ ਨੇ, ਜਿਹੜੇ ਕਿ ਹਰਿਆਣਾ ਭਾਜਪਾ ਦੇ ਸੂਬਾ ਪ੍ਰਧਾਨ ਨੇ ਤੇ ਕੁਰੂਕਸ਼ੇਤਰ ਤੋਂ ਲੋਕ ਸਭਾ ਸਾਂਸਦ ਮੈਂਬਰ ਵੀ ਨੇ। ਅਜਿਹੇ ਦੇ ਵਿੱਚ ਸੰਜੇ ਭਾਟੀਆ ਦਾ ਨਾਮ ਵੀ ਚਰਚਾ ਦੇ ਵਿੱਚ ਹੈ। ਹਾਲਾਂਕਿ ਨਵਾਂ ਸੀਐਮ ਹਰਿਆਣਾ ਨੂੰ ਕੌਣ ਮਿਲੇਗਾ, ਇਸ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ, ਪਰ ਇਸ ਸਭ ਦੇ ਵਿਚਾਲੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਸਿਆਸੀ ਭੂਚਾਲ ਆ ਚੁੱਕਿਆ ਹੈ ਹਰਿਆਣਾ ਦੀ ਸਿਆਸਤ ਦੇ ਵਿੱਚ, ਕਿਉਂਕਿ ਬੀਜੇਪੀ ਅਤੇ ਜੇਜੇਪੀ ਦਾ ਗੱਠਜੋੜ ਟੁੱਟ ਚੁੱਕਿਆ ਹੈ, ਨਵਾਂ ਸੀਐਮ ਬਣਾਇਆ ਜਾਏਗਾ। ਹਾਲਾਂਕਿ ਨਾਇਬ ਸਿੰਘ ਸੈਣੀ ਤੇ ਸੰਜੇ ਭਾਟੀਆ ਲਿਸਟ ਦੇ ਵਿੱਚ ਸ਼ਾਮਿਲ ਨੇ, ਰੇਸ ਦੇ ਵਿੱਚ ਸ਼ਾਮਿਲ ਨੇ, ਪਰ ਕਿਸ ਨੂੰ ਬਣਾਇਆ ਜਾਂਦਾ ਹੈ ਇਸ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਦੂਜੇ ਪਾਸੇ ਬੀਜੇਪੀ ਦੇ ਵੱਲੋਂ ਵਿਧਾਇਕ ਦਲ ਦੀ ਮੀਟਿੰਗ ਵੀ ਬੁਲਾਈ ਗਈ ਹੈ, ਐਮਰਜੈਂਸੀ ਮੀਟਿੰਗ ਜਿਹੜੀ ਹੈ C M Khattar ਦੇ ਵੱਲੋਂ ਬੁਲਾਈ ਗਈ ਹੈ। ਦਿੱਲੀ ਤੋਂ ਨਿਗਰਾਨੀ ਦੇ ਲਈ ਵਿਧਾਇਕਾਂ ਦੀ ਮੀਟਿੰਗ ਦੇ ਵਿੱਚ ਨਿਗਰਾਨ ਵੀ ਭੇਜ ਦਿੱਤੇ ਗਏ ਨੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿਆਸਤ ਦੇ ਵਿੱਚ ਇਹ ਵੱਡਾ ਭੁਚਾਲ ਆਇਆ ਹੈ। ਕਾਫੀ ਲੰਮਾ ਸਮਾਂ ਪੁਰਾਣਾ ਇਹ ਗੱਠਜੋੜ ਟੁੱਟ ਚੁੱਕਿਆ ਹੈ। ਬੀਜੇਪੀ ਅਤੇ ਜੇਜੇਪੀ ਦਾ ਦੋਵਾਂ ਦੇ ਰਸਤੇ ਅੱਡੋ ਅੱਡ ਹੋ ਚੁੱਕੇ ਨੇ। C M Khattar ਅਸਤੀਫਾ ਦੇ ਸਕਦੇ ਨੇ, ਉਹਨਾਂ ਦੇ ਨਾਲ ਨਾਲ ਪੂਰੀ ਕੈਬਨਿਟ ਵੀ ਅਸਤੀਫਾ ਦੇ ਸਕਦੀ ਹੈ। ਹਾਲਾਂਕਿ ਇਸ ਨੂੰ ਲੈ ਕੇ ਅਜੇ ਤੱਕ ਕੋਈ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹਰਿਆਣਾ ਦੇ ਸਾਰੇ ਮੰਤਰੀ ਅਤੇ C M Manohar Lal Khattar ਅਸਤੀਫਾ ਦੇ ਸਕਦੇ ਨੇ। ਇੱਕ ਐਮਰਜੈਂਸੀ ਮੀਟਿੰਗ ਬੁਲਾਈ ਗਈ ਹੈ, ਨਿਗਰਾਨ ਵੀ ਦਿੱਲੀ ਤੋਂ ਭੇਜ ਦਿੱਤੇ ਗਏ ਨੇ ਕਿ ਆਖਿਰਕਾਰ ਵਿਧਾਇਕਾਂ ਦੇ ਉੱਤੇ ਪੂਰੀ ਨਜ਼ਰ ਰੱਖੀ ਜਾ ਸਕੇ। ਤਾਂ ਇਸ ਖਬਰ ਤੋਂ ਬਾਅਦ ਜੋ ਹੈ ਹਰ ਇੱਕ ਦੇ ਹੈਰਾਨ ਹੋ ਗਿਆ ਹੈ ਕਿ ਕਾਫੀ ਲੰਮਾ ਸਮਾਂ ਪੁਰਾਣਾ ਇਹ ਗੱਠਜੋੜ ਸੀ। ਲਗਾਤਾਰ ਪਿਛਲੇ ਨੌਂ ਸਾਲਾਂ ਤੋਂ C M ਦੀ ਕੁਰਸੀ ਤੇ ਸਨ ਮਨੋਹਰ ਲਾਲ ਖੱਟੜ, ਜਿਨ੍ਹਾਂ ਨੇ ਜੋ ਹੈ ਇਸ ਗੱਠਜੋੜ ਦੇ ਟੁੱਟਣ ਕਰਕੇ C M ਦੀ ਕੁਰਸੀ ਦੇ ਉੱਤੇ ਵੀ ਖਤਰੇ ਦੇ ਬੱਦਲ ਮੰਡਰਾਉਂਦੇ ਹੋਏ ਵਿਖਾਈ ਦੇ ਰਹੇ ਨੇ। ਤੇ ਜੇਕਰ C M ਦੀ ਰੇਸ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਦੋ ਜਾਣੇ ਜਿਹੜੇ ਆ ਸਿਖਰਾਂ ਦੇ ਉੱਤੇ ਚੱਲ ਰਹੇ ਨੇ, ਜਿਸ ਦੇ ਵਿੱਚ ਨਾਇਬ ਸਿੰਘ ਸੈਣੀ, ਜਿਹੜੇ ਕਿ ਹਰਿਆਣਾ ਭਾਜਪਾ ਦੇ ਸੂਬਾ ਪ੍ਰਧਾਨ ਨੇ, ਕੁਰੂਕਸ਼ੇਤਰ ਤੋਂ ਐਮਪੀ ਵੀ ਨੇ, ਦੂਜੇ ਪੰਜਾਬੀ ਨੇਤਾ ਨੇ ਸੰਜੇ ਭਾਟੀਆ ਦਾ ਨਾਮ ਵੀ ਚਰਚਾ ਦੇ ਵਿੱਚ ਹੈ। ਪੂਰੀ ਕੈਬਨਿਟ ਦੇ ਨਾਲ ਨਾਲ ਹਰਿਆਣਾ ਦੇ C M ਅਸਤੀਫਾ ਦੇ ਸਕਦੇ ਨੇ। ਤੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਮਨੋਹਰ ਲਾਲ ਖੱਟੜ ਨੂੰ ਜੋ ਹੈ ਅਹੁਦੇ ਤੋਂ ਹਟਾਉਣ ਤੋਂ ਬਾਅਦ ਲੋਕ ਸਭਾ ਚੋਣਾਂ ਦੇ ਵਿੱਚ ਕਰਨਾਲ ਸੀਟ ਤੋਂ ਮੈਦਾਨ ਦੇ ਵਿੱਚ ਵੀ ਉਤਾਰਿਆ ਜਾ ਸਕਦਾ ਹੈ। ਹਾਲਾਂਕਿ ਇਸ ਦੀ ਪੁਖਤਾ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ। ਮਨੋਹਰ ਲਾਲ ਖੱਟੜ ਹੋਰਾਂ ਦੇ ਵੱਲੋਂ ਭਾਜਪਾ ਅਤੇ ਸਰਕਾਰ ਦਾ ਸਮਰਥਨ ਕਰਨ ਵਾਲੇ ਵਿਧਾਇਕ, ਨਿਰਦਲੀ ਜੋ ਆਜ਼ਾਦ ਵਿਧਾਇਕਾਂ ਨੇ, ਉਹਨਾਂ ਦੀ ਮੀਟਿੰਗ ਵੀ ਬੁਲਾਈ ਗਈ ਹੈ। ਇੱਥੋਂ ਤੱਕ ਕਿ ਇਸ ਬੈਠਕ ਦੇ ਵਿੱਚ ਮਨੋਹਰ ਲਾਲ ਖੱਟੜ ਦੇ ਅਸਤੀਫੇ ਅਤੇ ਵਿਧਾਇਕਾਂ ਦੇ ਸਮਰਥਨ ਦੇ ਨਾਲ ਸਰਕਾਰ ਬਣਾਉਣ ਦੀ ਰਣਨੀਤੀ ਦੇ ਉੱਤੇ ਵਿਚਾਰ ਹੋ ਸਕਦਾ ਹੈ, ਕਿਉਂਕਿ ਫਿਲਹਾਲ ਦੀ ਘੜੀ ਹਰਿਆਣਾ ਦੇ ਵਿੱਚ ਭਾਜਪਾ ਤੇ ਜਨਨਾਇਕ ਜਨਤਾ ਪਾਰਟੀ ਦੇ ਰਿਸ਼ਤੇ ਜਿਹੜੇ ਹੈ ਕੁਝ ਵਧੀਆ ਨਹੀਂ ਚੱਲ ਰਹੇ ਸਨ, ਕਿਉਂਕਿ ਜਿੱਥੇ ਇੱਕ ਪਾਸੇ ਮਨੋਹਰ ਲਾਲ ਖੱਟੜ ਹੋਰਾਂ ਦੇ ਵੱਲੋਂ ਇਹ ਐਮਰਜੈਂਸੀ ਮੀਟਿੰਗ ਬੁਲਾਈ ਗਈ ਹੈ, ਤਾਂ ਦੂਜੇ ਪਾਸੇ Deputy C M Dushyant chautala ਦੇ ਵੱਲੋਂ ਵੀ ਮੀਟਿੰਗ ਬੁਲਾ ਲਈ ਗਈ ਹੈ। ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਗਿਆਰਾਂ ਵਜੇ ਆਪਣੇ ਵਿਧਾਇਕਾਂ ਨੂੰ ਬੁਲਾਇਆ ਗਿਆ। ਹੁਣ ਤੋਂ ਤਕਰੀਬਨ ਸਤਾਰਾਂ ਮਿੰਟ ਬਾਅਦ ਦਿੱਲੀ ਦੇ ਵਿੱਚ ਮੀਟਿੰਗ ਸ਼ੁਰੂ ਹੋ ਜਾਏਗੀ ਤੇ ਦੂਜੇ ਪਾਸੇ ਬੀਜੇਪੀ ਵਿਧਾਇਕ ਦਲ ਦੀ ਬੈਠਕ ਵੀ ਥੋੜੀ ਦੇਰ ਦੇ ਵਿੱਚ ਸ਼ੁਰੂ ਹੋ ਸਕਦੀ ਹੈ। ਤਾਂ Dushyant chautala ਵੀ ਮੀਟਿੰਗ ਤੋਂ ਬਾਅਦ ਜੋ ਕਿਹਾ ਜਾ ਰਿਹਾ ਵੱਡਾ ਐਲਾਨ ਕਰ ਸਕਦੇ ਨੇ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੇਜੇਪੀ, ਜਨਨਾਇਕ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠ ਜੋੜ ਹਰਿਆਣਾ ਦੇ ਵਿੱਚ ਟੁੱਟ ਚੁੱਕਿਆ ਹੈ, ਜਿਸ ਕਰਕੇ ਮੌਜੂਦਾ ਸਰਕਾਰ ਦੇ ਉੱਤੇ ਖਤਰੇ ਦੇ ਬੱਦਲ ਮੰਡਰਾਉਂਦੇ ਹੋਏ ਵਿਖਾਈ ਦੇ ਰਹੇ ਨੇ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਹਰਿਆਣਾ ਦੇ ਸੀਐਮ ਸਣੇ ਸਾਰੀ ਕੈਬਨਿਟ ਅਸਤੀਫਾ ਦੇ ਸਕਦੀ ਹੈ। ਅਜਿਹੇ ਦੇ ਵਿੱਚ ਨਵੇਂ ਸਿਰੇ ਤੋਂ ਸਰਕਾਰ ਹਰਿਆਣਾ ਦੇ ਵਿੱਚ ਬਣ ਸਕਦੀ ਹੈ, ਕਿਉਂਕਿ ਬੀਜੇਪੀ ਅਤੇ ਜੇਜੇਪੀ ਦਾ ਗੱਠਜੋੜ ਟੁੱਟ ਚੁੱਕੀ ਹੈ।